ਹਾਂਜੀ ਵੀਰੇ, ਆਹ ਦੇਖੋ ਪੁਦੀਨਾ, ਪੁਦੀਨੇ ਦੀ ਚਟਨੀ। ਮੈਂ ਪੰਜਾਬੀ ਦਾ ਸ਼ੌਂਕ ਆ, ਸਵਾਦ ਆ। ਜਿਹੜੇ ਬੰਦੇ ਦੇਸੀ ਦਾਰੂ ਦੂਰੂ ਵੱਧ ਵੱਧ ਪੀਂਦੇ, ਉਹਨਾਂ ਵਾਸਤੇ ਪੁਦੀਨਾ ਬੜੀ ਵਧੀਆ ਚੀਜ਼ ਹੈ, ਲੀਵਰ ਵਾਸਤੇ ਠੰਡੀ ਚੀਜ਼ ਹੈ। ਇਹ ਸਾਨੂੰ ਤਕਰੀਬਨ ਹਫ਼ਤੇ ਦੋ ਜਾਂ ਤਿੰਨ ਵਾਰੀ ਤਾਂ ਜ਼ਰੂਰ ਗਰਮੀ 'ਚ ਖਾਣੀ ਚਾਹੀਦੀ ਚਟਨੀ ਕੁੱਟ ਕੇ। ਇਸ ਤਰ੍ਹਾਂ ਕੁੱਟਣੀ ਹੈ, ਪਹਿਲਾਂ ਗੱਠੇ ਕੁੱਟਣੇ ਆ, ਫਿਰ ਪੁਦੀਨਾ ਬਾਅਦ 'ਚ ਕੁੱਟਣਾ, ਕੋਈ ਰਸ ਨਿਕਲਦਾ ਫਿਰ ਪੁਦੀਨੇ ਦਾ ਵਧੀਆ। ਦੇਖੋ ਆਹ ਦਿਖਾਉਣਾ ਤੁਹਾਨੂੰ ਵਧੀਆ ਵਧੀਆ ਬਣਾ ਕੇ ਦਿਖਾਵਾਂਗੇ ਪੂਰੀ। ਦੇਖੋ, ਇਸ ਤਰ੍ਹਾਂ ਬਣਦੀ ਪੁਦੀਨੇ ਦੀ ਚਟਨੀ। ਦੇਖੋ, ਐਨ ਵਧੀਆ ਪੁਦੀਨਾ ਕੁੱਟ ਕੇ ਬਣਾ ਕੇ ਦਿਖਾਉਣਾ ਤੁਹਾਨੂੰ। ਦਾਰੂ ਦੂਰੂ ਪੀਣ ਵਾਲੇ ਬੰਦੇ ਬਹੁਤ ਖਾਸ ਧਿਆਨ ਰੱਖੋ, ਪੁਦੀਨਾ ਜ਼ਰੂਰ ਕੁੱਟ ਕੇ ਖਾਇਆ ਕਰੋ। ਤੇ ਨਮਕ ਵਾਲੇ ਫਰਿੱਜ 'ਚ ਰੱਖ ਕੇ ਤਾਜ਼ੀ ਕੁੱਟੀ ਤਾਂ ਬੜੀ ਵਧੀਆ ਗੱਲ ਹੈ। ਇਹ ਭਲਵਾਨ ਵੀ ਬਹੁਤ ਖਾਂਦੇ ਆ ਅਤੇ ਤਸੀਰ ਠੰਡੀ ਹੁੰਦੀ ਹੈ ਇਹਦੀ ਗੱਠੇ ਦੀ। ਗੱਠਾ ਪਾ ਲਓ, ਮਿਰਚ ਪਾ ਲਓ ਵਿੱਚ, ਹਰੀ ਮਿਰਚ ਨਾਲ ਨੂੰ ਲੂਣ ਪਾ ਲਓ, ਪੂਰਾ ਵਧੀਆ ਚੀਜ਼ ਬਣਦੀ ਹੈ। ਦੇਖੋ ਇਹ ਇਹ ਆ ਪੁਦੀਨੇ ਦੀ ਚਟਨੀ। ਦੇਖੋ, ਇਸ ਤਰ੍ਹਾਂ ਬਣਦੀ ਪੁਦੀਨੇ ਦੀ ਚਟਨੀ। ਦੇਖੋ, ਐਂ ਘੁੰਮਦਾ ਨਾ ਘੋਟਣਾ। ਪਹਿਲੇ ਪਹਿਲੇ ਜ਼ਮਾਨੇ ਦੇ ਵਿੱਚ ਐਂ ਚੱਲਦੇ ਨੇ ਘੋਟਣੇ। ਸਾਡੀਆਂ ਮਾਵਾਂ ਭੈਣਾਂ, ਬਜ਼ੁਰਗ ਸਾਡੇ ਐਂ ਚਟਨੀ ਚੁਟਨੀ ਕੁੱਟਦੇ, ਐਂ ਚਟਨੀ ਕੁੱਟਦੇ ਸੀਗੇ। ਤਾਂ ਹੀ ਤਾਂ ਉਹਨਾਂ ਹਾਰਡ ਹੂਡ ਦਾ ਚੱਕਰ ਨਹੀਂ ਸੀਗਾ, ਕੰਮ ਕਰਦੇ ਠੋਕ ਕੇ ਧੁੱਪੇ, ਇਹ ਖਾ ਕੇ ਚਟਨੀ, ਗੁੜ ਖਾ ਕੇ, ਦੁੱਧ ਪੀ ਕੇ ਵੱਧ ਤੋਂ ਵੱਧ ਕਰਦੇ ਸੀ ਕੰਮ। ਇਸ ਤਰ੍ਹਾਂ ਬਣਦੀ ਚਟਨੀ, ਕਿਆ ਸਵਾਦ ਹੀ ਵੱਖਰਾ ਬਣ ਜਾਂਦਾ। ਤਾਂ ਕਰਕੇ ਪੰਜਾਬ ਦੇ ਵਿੱਚ ਬਾਹਲਾ ਲਾਈਕ ਕਰਦੇ ਇਹਨੂੰ। ਹੋਰ ਤਾਂ ਪਤਾ ਨਹੀਂ ਕਰਦੇ ਕਿ ਨਹੀਂ ਕਰਦੇ, ਪੰਜਾਬ ਦੇ ਵਿੱਚ ਹਰੇਕ ਘਰੇ ਤਕਰੀਬਨ, ਜਿਵੇਂ ਇੱਕ ਪਿੰਡ ਇੱਕ ਪਿੰਡ ਦੇ ਵਿੱਚ ਸੌ ਘਰ, ਸੌ ਘਰ ਦੇ ਵਿੱਚ ਨੱਬੇ ਘਰ ਤਾਂ ਚਟਨੀ ਕੁੱਟ ਕੇ ਤਕਰੀਬਨ ਖਾਂਦੇ ਹੀ ਖਾਂਦੇ ਆ। ਬਹੁਤ ਵਧੀਆ ਚੀਜ਼ ਹੈ ਇਹ। ਦੇਖੋ, ਸਿਰੇ ਦੀ ਚਟਨੀ ਕੁੱਟ ਕੇ ਦਿਖਾਉਣਾ। ਪੁਦੀਨਾ, ਦੇਸੀ ਪੁਦੀਨਾ ਇਹ। ਦੇਖੋ, ਇਸ ਤਰ੍ਹਾਂ ਬਣਨੀ ਤੁਹਾਨੂੰ ਕੁੰਡੇ 'ਚ ਕੁੱਟਣੀ ਹੈ। ਮਿਕਸੀ ਵਾਲਾ ਸਵਾਦ ਤਾਂ ਹੋਰ ਹੁੰਦਾ, ਕੁੰਡੇ ਵਾਲਾ ਸਵਾਦ ਹੋਰ ਹੁੰਦਾ। ਪੂਰਾ ਸਿਰਾ ਚੀਜ਼ ਬਣਦੀ। ਦੇਖੋ, ਦੇਖੋ, ਬਣ ਗਈ ਨਾ ਪੂਰੀ ਵਧੀਆ। ਦੇਖੋ, ਪੂਰੀ ਵਧੀਆ ਬਣ ਗਈ। ਦੇਖੋ, ਦੇਖੋ ਸਵਾਦ ਐਨ ਪੂਰੀ ਵਧੀਆ ਬਣ ਗਈ। ਹੁਣ ਜਿਵੇਂ ਮਰਜ਼ੀ ਬੰਦਾ ਖਾਓ ਪੀਓ। ਦੇਖੋ, ਲੈ ਪੰਜਾਬੀਆਂ ਦੀ ਅਸਲੀ ਹੈਗੀ ਇਹ ਸਵਾਦ ਪੰਜਾਬੀਆਂ ਦਾ। ਦੇਖੋ, ਕਿੰਨੀ ਵਧੀਆ ਵਧੀਆ ਬਣੀ ਚਟਨੀ। ਦੇਖੋ, ਦੇਖੋ, ਵੀਰੇ ਤੁਸੀਂ ਵੀ ਰੋਜ਼ ਤਕਰੀਬਨ ਬਣਾ ਕੇ ਖਾਇਆ ਕਰੋ, ਬਹੁਤ ਵਧੀਆ ਚੀਜ਼ ਹੁੰਦੀ ਹੈ, ਤਸੀਰ ਤਾਂ ਇੰਨੀ ਠੰਡੀ ਹੈ ਇਹਦੀ। ਪਿਆਜ਼ ਪਾ ਲਓ ਵਿੱਚ, ਮਿਰਚ ਪਾ ਲਓ ਹਰੀ, ਥੋੜ੍ਹੀ ਲਾਲ ਲਾਲ ਮਿਰਚ ਹੋਣ ਤਾਂ ਠੀਕ ਉਹ ਵੀ, ਪੁਦੀਨਾ ਪਾ ਕੇ ਜ਼ਰੂਰ ਇਹਨੂੰ ਵਰਤਿਆ ਕਰੋ, ਖਾਇਆ ਕਰੋ ਰੋਟੀ ਦੇ ਨਾਲ। ਦਹੀਂ ਵਿੱਚ ਪਾ ਲਓ, ਰੋਟੀ ਰਲਾ ਕੇ ਖਾ ਲਓ, ਦਾਲ ਪਾਣੀ ਘਰੇ ਤਾਂ ਵੀ ਤਾਂ ਬਹੁਤ ਸਵਾਦ ਲੱਗਦੀ ਚੀਜ਼। ਸੁਬਾਹ ਜੇ ਪ੍ਰਸ਼ਾਦਾ ਰੋਟੀ ਬੁੜੀਆਂ ਲਾਉਂਦੀਆਂ ਆਪਣੇ ਘਰ ਦੀਆਂ ਮਾਵਾਂ ਭੈਣਾਂ, ਉਦੋਂ ਖਾਧੀ ਤਾਂ ਬਾਹਲੀ ਵਧੀਆ ਚੀਜ਼ ਲੱਗਦੀ ਹੈ। ਦੇਖੋ ਵੀਰੇ ਵਰਤ ਕੇ, ਵਰਤਦੇ ਹੋਵੋਗੇ ਤਕਰੀਬਨ ਤੁਹਾਨੂੰ ਪਤਾ ਹੀ ਸਵਾਦ ਕਿਸ ਤਰ੍ਹਾਂ ਕੀ ਗੱਲਬਾਤ ਹੈ। ਬਹੁਤ ਧੰਨਵਾਦ ਵੀਰੇ, thank you.